ਹਾਂਜੀ ਸਰ ਜੀ, ਪਹਿਲਾਂ ਤਾਂ ਮੁਬਾਰਕਾਂ ਦੀਵਾਲੀ ਦੀਆਂ, ਤੇ ਤੁਸੀਂ ਬਿਰਧ ਘਰ ਆਏ ਤੇ।
ਅੱਜ ਅਸੀਂ ਭਾਈ ਘਨ੍ਹਈਆ ਜੀ ਬਿਰਧ ਆਸ਼ਰਮ, ਜਿਹੜਾ ਭਾਈ ਮਨ ਸਿੰਘ ਰੋਡ ਸੁਲਤਾਨਵਿੰਡ ਵਿਖੇ ਹੈ, ਉੱਥੇ ਉਹਨਾਂ ਦੇ ਮੁੱਖ ਸੇਵਾਦਾਰ ਬਾਬਾ ਬਲਵਿੰਦਰ ਸਿੰਘ ਜੀ ਚਾਹਲ, ਜਿਹੜੇ ਕਿ ਇੱਥੇ ਬੜੀ ਸੇਵਾ ਕਰ ਰਹੇ ਨੇ ਬਿਰਧ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦੀ, ਉਸ ਆਸ਼ਰਮ 'ਚ ਪਹੁੰਚੇ। ਮੇਰੇ ਨਾਲ ਇੰਦਰਜੀਤ ਸੋਨੂ ਵੀ ਨਾਲ ਨੇ ਔਰ ਇੱਥੇ ਬਹੁਤ ਵੱਡੀ ਸੇਵਾ ਚੱਲ ਰਹੀ ਹੈ ਕਿ ਜਿੱਥੇ ਬਜ਼ੁਰਗ ਨੇ ਉੱਥੇ ਬਹੁਤ ਕਈ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਨੇ, ਉਹਨਾਂ ਨੂੰ ਸੰਭਾਲਣਾ ਵੀ ਬਹੁਤ ਔਖਾ ਹੁੰਦਾ ਕਿਉਂਕਿ ਉਹਨਾਂ ਦਾ ਮਲ ਕਈ ਵਾਰੀ ਮੁਸ਼ਕਲ ਦੀ ਘੜੀ ਦੇ ਵਿੱਚ ਨਿਕਲ ਜਾਂਦਾ ਹੈ, ਪਰ ਇਹਨਾਂ ਦਾ ਵੱਡੀ ਸੇਵਾ ਕਿ ਉਹਨਾਂ ਨੂੰ ਵੀ ਸੰਭਾਲ ਰਹੇ ਨੇ। ਕੁਛ ਦੇ ਤੇ ਮਾਈ ਬਾਪ ਕੇ ਬੱਚੇ ਨਹੀਂ ਹੈਗੇ, ਕੁਛ ਦੇ ਬੱਚੇ ਹੈਗੇ ਵੀ ਨੇ, ਕਈ ਵਾਰ ਕਈ ਲੋਕ ਸਰਾਪੇ ਹੁੰਦੇ ਇਸ ਗੱਲ ਤੋਂ। ਸੋ ਇਹ ਸੇਵਾ ਬਾਬਾ ਜੀ ਵੱਲੋਂ ਇੱਥੇ ਕੀਤੀ ਜਾ ਰਹੀ ਹੈ। ਬੰਦੀ ਛੋੜ ਦਿਵਸ ਹੈ, ਦੀਵਾਲੀ ਦਾ ਤਿਉਹਾਰ ਹੈ, ਮੈਂ ਇੱਥੇ ਇਹਨਾਂ ਨੂੰ ਵਧਾਈ ਦੇਣ ਵੀ ਆਇਆ ਔਰ ਇਹਨਾਂ ਨਾਲ ਦੀਵਾਲੀ ਸਾਂਝੀ ਕਰਨ ਵੀ ਆਇਆ, ਕਿਉਂਕਿ ਖੁਸ਼ੀਆਂ ਦਾ ਤਿਉਹਾਰ ਹੈ। ਮੈਨੂੰ ਪਤਾ ਇਹ ਬਜ਼ੁਰਗ ਜ਼ਰੂਰ ਮਨ 'ਚ ਝੂਰਦੇ ਹੋਣਗੇ ਕਿ ਬੱਚੇ ਅੱਜ ਨਹੀਂ ਹੈਗੇ ਜਾਂ ਪ੍ਰਮਾਤਮਾ ਨੇ ਬੱਚੇ ਨਹੀਂ ਰਹੇ ਉਹਨਾਂ ਦੇ, ਜਾਂ ਕਈ ਬੱਚੇ ਇੱਥੇ ਹੈਗੇ ਵੀ ਨੇ, ਨਹੀਂ ਪਹੁੰਚ ਸਕੇ। ਮੈਨੂੰ ਪਤਾ ਬਹੁਤ ਝੂਰਦੇ ਹੋਣਗੇ। ਸੋ ਮੇਰਾ ਮਨ ਸੀ ਅੱਜ ਸਵੇਰੇ ਪਹਿਲਾਂ ਕੁਸ਼ਟ ਆਸ਼ਰਮ ਗਏ, ਫਿਰ ਮੈਂ ਅੱਜ ਇੱਥੇ ਬਿਰਧ ਆਸ਼ਰਮ ਆਇਆ, ਬਾਬਾ ਜੀ ਨਾਲ ਬੇਨਤੀ ਕੀਤੀ ਕਿ ਮੈਂ ਆਉਣਾ ਚਾਹੁੰਦਾ। ਸੋ ਮਿਲੇ ਆ ਸਾਰਿਆਂ ਨੂੰ ਔਰ ਪ੍ਰਮਾਤਮਾ ਅਜਿਹੇ ਹਾਲਾਤ ਕਿਸੇ ਤੇ ਨਾ ਲਿਆਵੇ, ਪਰ ਜਿੱਥੇ ਜਿੱਥੇ ਵੀ ਇਹੋ ਜਿਹੀ ਮੁਸ਼ਕਲ ਹੈ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਸਿੱਖ ਕੌਮ, ਸਾਡੇ ਪੰਜਾਬੀ ਭੈਣ ਭਰਾ ਇਕੱਠੇ ਹੋ ਕੇ ਉਹਨਾਂ ਦੀ ਸੇਵਾ ਕਰਨ 'ਚ ਵੀ ਕਦੀ ਕਮੀ ਨਹੀਂ ਛੱਡੀ। ਔਰ ਹਰ ਹਾਲਾਤ ਦੇ ਵਿੱਚ, ਜਿਸ ਵੀ ਹਾਲਾਤ 'ਚ ਹੋਣ, ਚਾਹੇ ਬਿਮਾਰ ਹੋਣ, ਚਾਹੇ ਕਿੰਨੇ ਵੀ ਉਹਨਾਂ ਦੇ ਉੱਤੇ ਸਰੀਰਕ ਕਸ਼ਟ ਆਏ ਹੋਣ, ਇੱਕ ਪਰਮਾਤਮਾ ਦਾ ਮਸੀਹਾ ਬਣ ਕੇ ਉਹਨਾਂ ਨੂੰ ਇਹ ਲੋਕ ਮਿਲਦੇ ਨੇ ਔਰ ਉਹਨਾਂ ਦੀ ਸੇਵਾ ਕਰਦੇ ਨੇ। ਸੋ ਮੈਂ ਵੀ ਇਹਦੇ 'ਚ ਸੇਵਾ 'ਚ ਹਿੱਸਾ ਵੀ ਪਾਇਆ ਔਰ ਜਿਹੜੀ ਇਹਨਾਂ ਨੇ ਕੋਈ ਮੰਗ ਰੱਖੀ ਹੈ ਔਰ ਉਹ ਮੰਗ ਵੀ ਇਹਨਾਂ ਨੂੰ ਪੂਰੀ ਜਲਦੀ ਕਰਕੇ ਦਿੱਤੀ ਜਾਊਗੀ, ਕਿਉਂਕਿ ਲੋਕ ਸੇਵਾ ਆ ਔਰ ਇਹ ਖਾਸ ਕਰ ਬਿਰਧ ਜਿਨ੍ਹਾਂ ਨੂੰ ਇੱਕ ਉਮੀਦ ਇੱਕ ਏਜ ਤੇ ਆ ਕੇ ਉਹਨਾਂ ਦੀ ਖਤਮ ਹੋ ਜਾਂਦੀ ਹੈ ਕਿ ਸ਼ਾਇਦ ਇਸ ਤੋਂ ਬਾਅਦ ਹੁਣ ਉਹਨਾਂ ਦਾ ਉਮਰ ਦੇ ਜੀਣਾ ਮੁਸ਼ਕਲ ਹੈ, ਇਹ ਉਹਨਾਂ ਨੂੰ ਇੱਕ ਜੀਣ ਦੀ ਕਿਰਨ ਜਿਹੜੀ ਹੈ ਇਹ ਬਾਬਾ ਜੀ ਉਹਨਾਂ ਨੂੰ ਦਿਖਾਉਂਦੇ ਨੇ। ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਇਸ ਗੁਰੂ ਨਗਰੀ ਦੇ ਵਿੱਚ ਮੈਨੂੰ ਮੌਕਾ ਮਿਲਿਆ ਸੇਵਾ ਕਰਨ ਦਾ ਔਰ ਮੇਰਾ ਹਮੇਸ਼ਾ ਹੀ ਅਜਿਹੇ ਲੋਕਾਂ ਦੇ ਨਾਲ ਵਾਸਤਾ ਰਿਹਾ ਆ ਜਿਹੜੇ ਮਨੁੱਖਤਾ ਦੀ ਬਹੁਤ ਲਾਗੇ ਹੋ ਕੇ ਸੇਵਾ ਕਰਦੇ ਔਰ ਪਰਮਾਤਮਾ ਵੀ ਕਈ ਵਾਰੀ ਉੱਥੇ ਢੋਅ ਢੁਕਾ ਕੇ ਲੈ ਜਾਂਦਾ ਔਰ ਸਾਨੂੰ ਖੁਸ਼ੀ ਹੁੰਦੀ ਇਹਨਾਂ ਦੀ ਸੰਗਤ ਕਰਕੇ ਔਰ ਸਿੱਖਦੇ ਵੀ ਆ ਇੱਥੋਂ। ਬੜੀ ਵੱਡੀ ਸਹਿਣਸ਼ੀਲਤਾ ਜਿਹੜੀ ਇੱਥੋਂ ਦੀ, ਕਿਉਂਕਿ ਬਜ਼ੁਰਗ ਕੋਈ ਘਰ 'ਚ ਵੀ ਬਿਮਾਰ ਹੋਵੇ ਤਾਂ ਸੰਭਾਲਣਾ ਬਹੁਤ ਔਖਾ ਹੁੰਦਾ, ਪਰ ਕਿਸੇ ਦੇ ਬਜ਼ੁਰਗ ਨੂੰ ਜਿੱਥੇ ਖੂਨ ਦਾ ਰਿਸ਼ਤਾ ਨਾ ਵੀ ਹੋਵੇ, ਉਹਨੂੰ ਸੰਭਾਲਣਾ ਔਰ ਉਹਦੀ ਨਿਸਵਾਰਥ ਹੋ ਕੇ ਸੇਵਾ ਕਰਨੀ ਬਹੁਤ ਔਖਾ ਕੰਮ।
ਸੋ ਇਹ ਬਖਸ਼ਿਸ਼ ਪਰਮਾਤਮਾ ਦੀ ਕਿਸੇ ਕਿਸੇ ਤੇ ਹੁੰਦੀ ਹੈ, ਸੋ ਬਾਬਾ ਜੀ ਤੇ ਬਖਸ਼ਿਸ਼ ਹੈ। ਇਹਨਾਂ ਦੇ ਜਿਹੜੇ ਸੇਵਾਦਾਰ ਬੱਚੇ ਨੇ ਗਾਂਹ ਇਹਨਾਂ ਦੇ ਜਿਹੜੇ ਨਾਲ ਮੁੱਖ ਪ੍ਰਬੰਧਕ ਤੌਰ ਦੇ ਹੇਠਾਂ ਜਿੰਨੀ ਟੀਮ ਕੰਮ ਕਰ ਰਹੀ ਹੈ, ਉਹ ਸਾਰਿਆਂ ਦੀ ਬਖਸ਼ਿਸ਼ ਹੈ। ਮੇਰਾ ਮੰਨਣਾ ਹੈ ਜਿਹੜੇ ਦੁੱਖ ਸੁੱਖ ਦੇ ਵਿੱਚ ਸਾਰਿਆਂ ਨੂੰ ਕੋਈ ਢਿੱਡ ਪੀੜ ਹੋਵੇ, ਸਿਰ ਪੀੜ ਹੋਵੇ, ਕੋਈ ਕੱਪੜੇ ਸਾਫ਼ ਚਾਹੀਦੇ, ਕੁਛ ਚਾਹੀਦਾ, ਉਸੇ ਵੇਲੇ ਮੁਹੱਈਆ ਕਰਾਉਂਦੇ ਆ। ਸੋ ਇਹਨਾਂ ਦਾ ਵਾਸ਼ਿੰਗ ਮਸ਼ੀਨ ਦਾ ਸੀ ਇੱਕ ਵੱਡਾ ਇੱਕ ਪ੍ਰੋਜੈਕਟ ਹੈ, ਮੈਂ ਇਹਨਾਂ ਨੂੰ ਕਿਹਾ ਸੀ ਚੰਗਾ ਹੀ ਲਾਓ ਹੁਣ ਜੇ ਲਾਉਣਾ, ਤੇ ਉਹਦਾ ਅਸੀਂ ਪ੍ਰਬੰਧ ਕਰਾ ਕੇ ਦੇਵਾਂਗੇ। ਹੋਰ ਵੀ ਜਿੱਥੇ ਜਿੱਥੇ ਸੇਵਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਲੋਕ ਇੱਥੇ ਸੇਵਾ ਕਰ ਵੀ ਰਹੇ ਨੇ। ਇਹ ਕੋਈ ਕਿਸੇ ਇੱਕ ਦੀ ਨਹੀਂ ਕਹਾਂ ਕਿ ਮੈਂ ਹੀ ਇੱਥੇ ਕਰ ਦੇਣਾ। ਬਹੁਤ ਲੋਕ ਇੱਥੇ CSR ਤੋਂ ਵੀ ਸੇਵਾ ਕਰ ਰਹੇ ਨੇ, ਬਹੁਤ ਲੋਕ ਇੱਥੇ ਦਾਨੀ ਸੱਜਣ ਆਪ ਵੀ ਪਹੁੰਚ ਜਾਂਦੇ ਨੇ। ਸੋ ਇਹ ਬਜ਼ੁਰਗ ਸਾਡਾ ਸਰਮਾਇਆ ਨੇ ਔਰ ਇਹ ਸਰਮਾਏ ਨੂੰ ਇਹਨਾਂ ਸਾਂਭ ਕੇ ਰੱਖਿਆ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉੱਥੇ ਜਿੱਥੇ ਦੀਵਾਲੀ ਇਹਨਾਂ ਸਾਰਿਆਂ ਨਾਲ ਸਾਂਝੀ ਕੀਤੀ ਹੈ, ਮੈਂ ਇਸ ਸਮੁੱਚੇ ਸ਼ਹਿਰ ਵਾਸੀਆਂ ਨੂੰ ਵੀ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਾਂ।
ਸਰ ਜੀ, ਇਹਨਾਂ ਨੇ ਬਾਬਿਆਂ ਨੇ ਆਨੰਦ ਕਾਰਜ ਵੀ ਰੱਖੇ ਆ ਬੇਟੀਆਂ ਦੇ 24 ਨਵੰਬਰ ਨੂੰ, ਉਹਨਾਂ ਦੇ।
ਬਿਲਕੁਲ, ਦੇਖੋ ਇਹਨਾਂ ਬੱਚਿਆਂ ਦੇ ਬੱਚੀਆਂ ਦੇ ਵਿਆਹ ਇਹ ਤਕਰੀਬਨ ਕਰਦੇ ਰਹਿੰਦੇ ਨੇ। ਇਹ ਇਹਨਾਂ ਦਾ ਲੜੀਵਾਰ ਸਿਲਸਿਲਾ ਆ। ਇਹ ਜਿਉਂ-ਜਿਉਂ ਇਹਨਾਂ ਨੂੰ ਕੋਈ ਪਹੁੰਚ ਹੋ ਜਾਂਦੀ ਹੈ ਕਿ ਕੋਈ 10 20 ਜੋੜੇ ਇਕੱਠੇ ਹੋ ਗਏ, 30 ਇਕੱਠੇ ਹੋ ਗਏ, ਫਿਰ ਇਹ ਅਪਰੋਚ ਕਰਕੇ ਦਾਨੀ ਸੱਜਣਾਂ ਨੂੰ ਨਾਲ ਲੈਂਦੇ ਨੇ ਤੇ ਉਹ ਵੀ ਇੱਕ ਪੁੰਨ ਵਾਲਾ ਕੰਮ ਹੈ, ਕਿਉਂਕਿ ਜਦੋਂ ਧੀ ਜੰਮਦੀ ਹੈ ਨਾ ਤੇ ਬੜਾ ਵੱਡਾ ਫਿਕਰਾਂ ਹੁੰਦੀਆਂ ਨੇ ਬੰਦੇ ਦੀ। ਪਹਿਲੀ ਗੱਲ ਤੇ ਧੀ ਜਦੋਂ ਹੁੰਦੀ ਹੈ ਤੇ ਉਹਦਾ ਇੱਕ ਇੱਕ ਦਿਨ ਵਿਛੋੜਾ ਮਾਂ-ਬਾਪ ਨਾਲ ਹੋਣਾ ਹੁੰਦਾ, ਇੱਕ ਤੇ ਇਹ ਵੀ ਬੜੀ ਵੱਡੀ ਗੱਲ। ਦੂਸਰੀ ਗੱਲ, ਧੀ ਦੇ ਜੰਮਣ ਤੋਂ ਬਾਅਦ ਉਹਦੀ ਸ਼ਾਦੀ ਦਾ ਕਾਰਜ ਕਰਨਾ, ਘਰ ਚੰਗਾ ਮਿਲਣਾ, ਵਰ ਚੰਗਾ ਲੱਭਣਾ, ਇਹ ਵੀ ਇੱਕ ਬੜਾ ਵੱਡਾ ਕਾਰਜ ਹੈ। ਸੋ ਜਦੋਂ ਮਹਾਂਪੁਰਸ਼ ਆਪ ਕਰਾਉਣ, ਪਰਮਾਤਮਾ ਆਪ ਕੋਈ ਇਹੋ ਜਿਹਾ ਸੰਜੋਗ ਬਣਾਵੇ, ਤੇ ਮੇਰਾ ਮੰਨਣਾ ਹੈ ਕਿ ਉਹ ਜੋੜਾ ਜੋੜੀ ਹਮੇਸ਼ਾ ਖੁਸ਼ ਵੀ ਰਹਿੰਦੀ ਆ ਔਰ ਪਰਮਾਤਮਾ ਉੱਤੇ ਮਿਹਰ ਭਰਿਆ ਹੱਥ ਵੀ ਰੱਖਦਾ। ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਜਿਹੜਾ ਵਿਆਹਾਂ ਦਾ ਕਾਰਜ ਹੈ ਉਹ ਵੀ ਇਹਨਾਂ 24 ਤਰੀਕ ਨੂੰ ਆਰੰਭਿਆ। ਇਹਦੇ ਲਈ ਮੈਂ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਸੁਭਾਗੀ ਜੋੜੀਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ।
ਚਲੋ, ਆਪ ਜੀ ਨੂੰ ਵੀ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਇਹ ਲੋਹੜੀ ਦੀਵਾਲੀ ਦਾ ਜੋ ਤਿਉਹਾਰ ਹੈ ਤੇ ਨਾਲ ਜਿਹੜਾ ਉਹ ਬੰਦੀ ਛੋੜ ਦਾ ਦਿਵਸ ਆ।
ਦੀਵਾਲੀ ਬੰਦੀ ਛੋੜ ਦਿਵਸ ਜੀ।
ਤੇ ਮੈਂ ਬੇਨਤੀ ਕਰੂੰਗਾ ਵੀ ਅਗਲੇ ਮਹੀਨੇ ਦੀ ਜਿਹੜੀ 24 ਤਰੀਕ ਆ, ਉਹਦਾ ਪ੍ਰੋਗਰਾਮ ਦੱਸ ਹੀ ਨਾ ਦਿੱਤਾ, ਫਿਰ ਵੀ ਆਪ ਜੀ ਨੂੰ ਅਸੀਂ ਤੁਹਾਨੂੰ ਕੋਈ ਕੰਟੈਕਟ 'ਚ ਰਵਾਂਗੇ ਤੇ ਤੁਸੀਂ ਚਰਨ ਪਾਉਣੇ, ਕਿਉਂਕਿ ਹਰ ਪ੍ਰੋਗਰਾਮ ਤੇ ਕਦੀ ਮੇਰੀ ਭੈਣ ਆ ਜਾਂਦੀ ਹੁੰਦੀ ਹੈ, ਕਦੀ ਤੁਸੀਂ ਆ ਜਾਂਦੇ, ਕੋਈ ਨਾ ਕੋਈ ਪਰਿਵਾਰ ਚੋਂ ਜਿਹੜਾ ਤੁਸੀਂ ਆ ਕੇ ਇਹ ਜਿਹੜਾ ਉਹ ਵੀ ਜ਼ਰੂਰ ਹਾਜ਼ਰੀ ਲਵਾਉਣੀ।
ਬਿਲਕੁਲ ਹਾਜ਼ਰ ਹੋਵਾਂਗੇ, ਹੋਵਾਂਗੇ, ਹੋਵਾਂਗੇ ਹਾਜ਼ਰ। ਬਿਲਕੁਲ ਬਿਲਕੁਲ ਜੀ। ਨਾ ਬੇਟਾ, ਆਵਾਂਗੇ ਜ਼ਰੂਰ, ਜ਼ਰੂਰ ਆਵਾਂਗੇ, ਕੋਈ ਨਾ ਹਾਜ਼ਰੀ ਜ਼ਰੂਰ ਸਾਡੀ ਉਹਨਾਂ ਦੀ ਖੁਸ਼ੀਆਂ 'ਚ ਹਾਜ਼ਰ ਹੋਵਾਂਗੇ।
ਬਿਲਕੁਲ, ਬਹੁਤ ਬਹੁਤ।
ਧੰਨਵਾਦ।